ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿੱਥੇ ਪੰਜਾਬ ਵਿੱਚ ਨਸ਼ਾ ਕਰਨ ਵਾਲੇ ਨਵੇਂ-ਨਵੇਂ ਹੱਥਕੰਡੇ ਅਪਣਾਉਂਦੇ ਹਨ, ਉੱਥੇ ਕੋਟਕਪੂਰਾ ਦੀ ਦਾਣਾ ਮੰਡੀ ਵਿੱਚੋਂ ਫਰਸੀ ਕੰਡਿਆਂ ਦੇ ਫੱਟੇ ਚੋਰੀ ਕਰਕੇ ਮੰਡੀ ਵਿੱਚ ਬਣੇ ਸੀਵਰੇਜ ਹਾਲ ਵਿੱਚ ਰੱਖ ਦਿੱਤੇ ਤਾਂ ਕਿ ਕੋਈ ਦੇਖ ਨਾ ਲਵੇ ਤੇ ਵੇਲੇ ਕੁਵੇਲੇ ਇਹਨਾਂ ਨੂੰ ਕੱਢ ਕੇ ਵੇਚ ਦਿੱਤੇ ਜਾਣਗੇ। ਫੱਟਿਆਂ ਤੇ ਲੱਗੇ ਸਰੀਏ ਉਤਾਰ ਕੇ ਲੈਣ ਗਏ। ਪਤਾ ਉਦੋਂ ਲੱਗਾ ਜਦੋਂ ਮੰਡੀ ਵਿੱਚ ਸੈਰ ਕਰਨ ਗਏ ਚੌਧਰੀ ਗੁਰਤੇਜ ਸਿੰਘ ਬਿੱਟੂ ਦੀ ਨਿਗਾਹ ਟੋਏ ਵੱਲ ਪਈ। ਜਦੋਂ ਉਹਨਾਂ ਨਜ਼ਦੀਕ ਆ ਕੇ ਦੇਖਿਆ ਤਾਂ ਲੋਹੇ ਦਾ ਕੁਝ ਦਿਖਾਈ ਦਿੱਤਾ। ਜਦੋਂ ਉਹਨਾਂ ਫੱਟਿਆਂ ਨੂੰ ਬਾਹਰ ਕੱਢਿਆ ਤਾਂ ਫਰਸੀ ਕੰਡਿਆਂ ਦੇ ਚਾਰ ਫੱਟੇ ਨਿਕਲੇ। ਗੁਰਤੇਜ ਸਿੰਘ ਬਿੱਟੂ ਨੇ ਇਹਨਾਂ ਫੱਟਿਆਂ ਨੂੰ ਪ੍ਰਧਾਨ ਸਿੰਘ ਸ਼ੰਭੂ ਸਿੰਘ ਦੀ ਦੁਕਾਨ ਤੇ ਰਖਾ ਦਿੱਤਾ ਤੇ ਜੇ ਕਿਸੇ ਦੁਕਾਨਦਾਰ ਤੇ ਹੋਣਗੇ, ਪਹਿਚਾਣ ਕਰਕੇ ਲੈ ਜਾਵੇਗਾ। ਚੋਰਾਂ ਵੱਲੋਂ ਪਹਿਲਾਂ ਵੀ ਮੰਡੀ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਕੋਈ ਸੁਣਵਾਈ ਨਹੀਂ ਹੁੰਦੀ। ਕੋਟਕਪੂਰਾ ਤੋਂ ਰਮੇਸ਼ ਗਾਬਾ, ITN ਦੀ ਰਿਪੋਰਟ।
ਬਹੁਤ ਪਹੁੰਚਿਆ ਅੱਜ ਦਾ ਸੀਵਰੇਜ ਚ। ਨਹੀਂ, ਵੀਡੀਓ ਬਣਾ, ਮੈਂ ਵੀ ਹੋਣਾ ਵਿੱਚ। ਬਣਾ, ਬਣਾ। ਬਾਈ ਜੀ, ਇੱਕ ਨਾ ਅਸੀਂ ਇੱਥੇ ਜਾੜ ਮੰਡੀ ਵਿੱਚ ਨਾ, ਇੱਥੇ ਵੈਸੇ ਗੇੜਾ ਕੱਢਣ ਆਏ ਸੀਗੇ, ਪਰ ਆ ਪਤਾ ਨਹੀਂ ਕਿਹੜੀ ਦੁਕਾਨ ਦਾ ਫਰਸੀ ਕੰਡੇ ਦਾ ਫੱਟਾ ਇੱਕ ਤਾਂ ਆ ਪਿਆ ਤੇ ਅਚਾਨਕ ਨਿਗਾਹ ਪਈ, ਨਾਲ ਤੁਰੇ ਹੋਏ ਗੱਲਾਂ ਬਾਤਾਂ ਕਰਦੇ ਹੋਏ ਸੀਗੇ ਤੇ ਇੱਕ ਫੱਟਾ ਆ ਪਿਆ। ਇਹ ਚੋਰ ਪਤਾ ਨਹੀਂ ਕੀ ਦੁਕਾਨ ਤੋਂ ਚੁੱਕ ਕੇ ਤੇ ਇਹਨੂੰ ਅਸੀਂ ਕੁਛ ਕਰਦੇ ਆ, ਬੰਦੇ ਬੁਲਾਉਣੇ ਆ ਤੇ ਇਹਨੂੰ ਕਿਵੇਂ ਨਾ ਕਿਵੇਂ ਕਿ ਉਹਦਾ ਸ਼ੰਭੂ ਦੁਕਾਨ ਤੇ ਪਹੁੰਚਾਉਣੇ ਆ। ਜੇ ਕਿਤੇ ਫਰਸੀ ਕੰਡੇ ਦੇ ਫੱਟੇ ਹੋਣ ਉੱਪਰ ਆਪਾਂ ਪਰੜਾ ਜੇ ਕੋਈ ਹੋਇਆ ਕਿਸੇ ਦਾ ਤੇ ਉੱਥੇ ਕੰਟੈਕਟ ਕਰ ਲਓ ਜੋ। ਤੇ ਸ਼ੰਭੂ ਪ੍ਰਧਾਨ ਨੂੰ ਕੀਤਾ ਫੋਨ ਵੀ ਜੇਕਰ ਉਹ ਹੈਗਾ ਸਾਈਡ ਤੇ ਬਾਹਰ, ਉਹਦੇ ਬੰਦੇ ਆਉਂਦੇ ਇੱਥੇ ਚੋਰੀ ਨੂੰ ਜਾਣੇ ਚੁਕਾ ਕੇ। ਅਸੀਂ ਇਹ ਦੁਕਾਨ ਨੂੰ ਜਿਹੜੇ ਪਰੜੇ ਆ ਫੱਟੇ, ਇਹਨਾਂ ਨੂੰ ਸ਼ੰਭੂ ਪ੍ਰਧਾਨ ਦੁਕਾਨ ਤੇ ਪਹੁੰਚਾਉਣ ਲੱਗੇ ਆ। ਇਹ ਜਾੜ ਮੰਡੀ ਦੀ ਗੱਲ ਹੈ। ਆ ਦਿਖਾਈ ਜਾੜ ਮੰਡੀ ਮਾੜੀ, ਇਹ ਜਾੜ ਮੰਡੀ ਆ। ਆ ਵੀ ਏਰੀਆ ਦਿਖਾ, ਆ ਵੀ ਦਿਖਾ ਦੇ, ਇੱਥੇ ਹੀ ਪਏ ਆ। ਹੈਲੋ।